ਵੱਡੇ ਸ਼ਹਿਰਾਂ ਦੇ ਨਾਲੋਂ ਜਿਹੜੇ ਛੋਟੇ ਸ਼ਹਿਰ ਆ, ਉੱਥੇ ਜਿਹੜਾ ਕਹਿ ਸਕਦੇ ਆ ਕਿ ਗਰੋਥ ਦੀ ਸੰਭਾਵਨਾ, ਤਰੱਕੀ ਦੀ ਸੰਭਾਵਨਾ ਤੇ ਉਹ ਜ਼ਿਆਦੇ ਆ।
ਹੂੰ ਹੂੰ ਬਿਲਕੁਲ। ਨੇ ਆਪਾਂ ਮਿਲੇ ਆ ਜਿੰਨਾਂ ਵੀ ਸੱਜਣਾਂ ਨੂੰ, ਵੀ ਸਾਰਿਆਂ ਦੀ ਇਹੀ ਗੱਲ ਸੀਗੀ ਵੀ ਠੀਕ ਹੈ ਵੀ ਵੱਡੇ ਸ਼ਹਿਰ ਦੀ ਬਜਾਏ ਛੋਟੇ ਜਿਹੜੇ ਆ ਉੱਥੇ ਜ਼ਿਆਦਾ ਸਕੋਪ ਆ।
ਜੀ ਬਿਲਕੁਲ ਬਿਲਕੁਲ ਜੀ। ਹੁਣ ਜਦੋਂ ਵੀ ਕੋਈ ਅਪਰਚੂਨਿਟੀ ਆਉਂਦੀ ਆ ਤਾਂ ਉਹਦਾ ਪਤਾ ਲੱਗ ਜਾਂਦਾ।
ਹੂੰ
ਮੈਲਬਰਨ ਵਰਗੇ, ਸਿਡਨੀ ਵਰਗੇ ਸ਼ਹਿਰਾਂ 'ਚ ਬਹੁਤੀ ਵਾਰ ਵੀ ਸਾਨੂੰ ਪਤਾ ਹੀ ਨਹੀਂ ਲੱਗਦਾ। ਫਰੀਦਕੋਟ ਜਿੱਡਾ ਸ਼ਹਿਰ ਆ, ਹੈਂ, ਜੇ ਆਪਾਂ ਕਹਿਣਾ ਹੋਵੇ ਸ਼ੈਪਟਨ, ਹਨਾ, ਹੈਗਾ 1860 ਦੇ ਵਿੱਚ ਇਹ ਵਸਿਆ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ। ਹਾਂ, ਮਤਲਬ ਪੂਰੀ ਆਫੀਸ਼ੀਅਲੀ ਕਹਿ ਦੋ, ਜਿਵੇਂ ਗਵਰਨਰ ਨੇ ਕਿਹਾ ਸੀ ਵਿਕਟੋਰੀਆ ਦੇ ਨੇ, ਤਾਂ ਉਹਦੇ ਆਫੀਸ਼ੀਅਲੀ 1860 ਦੇ ਵਿੱਚ ਇਹਨੂੰ ਹੋਈ ਆ।
ਹਾਂ ਹਾਂ
ਉਹ ਕਹਿੰਦੇ ਵੀ ਜਿਹੜਾ ਇਹ ਸ਼ੈਪਟਨ ਵਾਲਾ ਏਰੀਆ, ਇਹਦੇ ਵਿੱਚ ਨਾ ਸਾਰੇ ਫਰੂਟ ਹੋ ਜਾਂਦੇ ਆ, ਮਤਲਬ ਗਰਮੀ ਸਰਦੀ ਵਾਲੇ, ਜਿਵੇਂ ਐਪਲ ਹੋ ਜਾਂਦਾ, ਦੂਜੇ ਹੋਰ ਫਰੂਟ, ਤੇ ਉਹਨਾਂ ਨੇ ਜੇ ਇੱਥੋਂ 50 ਕਿਲੋਮੀਟਰ ਦੂਰ ਜਾਣਾ ਹੋਵੇ ਫਿਰ ਉਹ ਚੀਜ਼ ਹੁੰਦੀ।
ਹਾਂ ਜੀ ਜੀ। ਦੇਖੋ, ਇੱਥੇ ਜੇ ਤੁਸੀਂ ਕੰਮ ਵੀ ਕਰਦੇ, ਕੰਮ ਦੀਆਂ ਅਪਰਚੂਨਿਟੀਆਂ ਬਹੁਤ ਨੇ।
ਹੂੰ
ਕੋਈ ਦੇਖੋ, ਟਰਾਂਸਪੋਰਟ ਦੇ ਵਿੱਚ ਵੀ, ਬੱਸਾਂ ਦੇ ਵਿੱਚ ਵੀ ਸਾਡੇ ਆ, ਟਰੱਕਿੰਗ ਦੇ ਵੀ ਇੱਥੇ ਮੇਨ ਵੱਡੇ ਸਟਾਪ ਨੇ, ਇੱਥੋਂ ਡੇਲੀ ਮੈਲਬਰਨ ਜਾ ਕੇ ਵਾਪਸ ਮੁੜੇ ਆਉਂਦੇ ਆ।
ਹੂੰ
ਠੀਕ ਹੈ ਜੀ ਗੱਲ। ਇਹ ਤੋਂ ਇਲਾਵਾ ਟਹਿਣਾ ਸਾਹਿਬ ਜਿਹੜਾ ਕਹਿੰਦੇ ਫੂਡ ਪੈਕਿੰਗ ਦੇ ਵਿੱਚ ਬੜਾ ਹੈਗਾ, ਖੇਤੀਬਾੜੀ ਦੇ ਵਿੱਚ ਵੀ ਬੜਾ ਕੰਮ ਹੈਗਾ। ਇਹ ਤੋਂ ਇਲਾਵਾ ਜਿਹੜੇ ਦੂਜੇ ਸਟੋਰਾਂ ਤੇ ਜਿਹੜੀ ਜਨਰਲ ਜੌਬਸ ਹੁੰਦੀਆਂ, ਉਹਦੀ ਵੀ ਅਪਰਚੂਨਿਟੀ ਇੱਥੇ ਹੈਗੀ ਆ ਜੀ।
ਇੱਕ ਬੰਦੇ ਕੋਲੇ ਨਾ 87 KFC ਹੈ, ਉਹਨੇ ਆਪਦਾ ਜਿਹੜਾ KFC ਦਾ ਹੈੱਡ ਆਫਿਸ ਹੈ ਸ਼ੈਪਟਨ ਦੇ ਵਿੱਚ ਬਣਾਇਆ।
ਹਾਂ, ਉੱਥੇ ਆਪਾਂ ਮੈਲਬਰਨ ਦੇ ਵਿੱਚ ਆਪਾਂ ਘਰ ਲੈਂਦੇ ਆ, ਉੱਥੇ ਲੈਂਦੇ ਆ 6 ਲੱਖ ਦਾ ਮਾੜੇ ਏਰੀਏ 'ਚ, ਇੱਥੇ 6 ਲੱਖ ਦਾ ਸ਼ੈਪਟਨ ਦੇ ਟੌਪ ਏਰੀਏ 'ਚ ਮਿਲਦਾ।
ਹੂੰ ਹੂੰ ਟੌਪ ਏਰੀਆ 'ਚ।
ਕਿ ਜਦੋਂ ਵੀ ਆਪਾਂ ਜਿੰਨਿਆਂ ਨਾਲ ਵੀ ਗੱਲਬਾਤ ਕੀਤੀ ਤਾਂ ਉਹ ਇਹ ਜ਼ਰੂਰ ਕਹਿੰਦੇ ਆ ਵੀ ਸ਼ੈਪਟਨ ਆਓ, ਪਹਿਲਾਂ ਆਪਣੀ ਘਰ ਵਾਲੀ ਨਾਲ ਰਾਇ ਕਰਕੇ ਆਓ।
ਹਾਂ, ਇਹ ਬੜਾ ਵੱਡਾ ਪੁਆਇੰਟ ਹੈ।
ਕਹਿੰਦੇ ਜਿਹੜੇ ਨਾਡੂ ਖਾਂ ਬਣ ਕੇ ਆਪ ਫੈਸਲਾ ਲੈ ਲੈਂਦੇ ਆ, ਉਹਨਾਂ ਦਾ ਫੈਸਲਾ ਕਦੇ ਪ੍ਰਵਾਨ ਨਹੀਂ ਚੜਿਆ, ਵਾਪਸ ਮੁੜਿਆ।
ਹਾਂ ਹਾਂ, ਤੇ ਵਾਪਸ ਮੁੜੇ ਆ।
ਜਿਹੜਾ ਆਪਣੀ ਘਰ ਵਾਲੀ ਨਾਲ ਰਾਇ ਕਰਕੇ, ਜਦੋਂ ਘਰ ਵਾਲੀ ਦੀ ਮੋਹਰ ਲਵਾ ਕੇ, ਸਹਿਮਤੀ ਲੈ ਕੇ, ਉਹਦੇ ਵੱਲੋਂ ਹਾਂ ਕਰਵਾ ਕੇ ਆਇਆ, ਉਹ ਬੰਦੇ ਨੇ ਕਹਿੰਦਾ ਮੈਲਬਰਨ, ਸਿਡਨੀ ਸਾਰਿਆਂ ਦੀ ਕਹਿੰਦੇ ਹੁੰਦੇ ਨੇ ਨੱਕ ਭੰਨੀ ਹੈਗੀ ਕੰਮ ਦੇ ਵਿੱਚ, ਕਾਮਯਾਬੀ ਦੇ ਵਿੱਚ, ਕਮਾਈ ਦੇ ਵਿੱਚ।
ਹਾਂ ਹਾਂ ਹਾਂ, ਸਹੀ ਗੱਲ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ oznama ਤੇ ਇਹ ਅੱਜ ਅਸੀਂ ਜਿਹੜੇ ਖੜੇ ਹੈਗੇ ਆ ਕਿ ਮੈਲਬਰਨ ਤੋਂ ਤਕਰੀਬਨ ਘੰਟੇ ਕੁ ਦੀ ਬਾਟ ਦੇ ਉੱਤੇ ਇੱਕ ਟਾਊਨ ਪੈਂਦਾ ਨਗੈਂਬੀ, ਤੇ ਹੋ ਸਕਦਾ ਸ਼ਬਦ ਲੈਣ ਦੇ ਵਿੱਚ ਮਾੜਾ ਮੋਟਾ ਟਹਿਣਾ ਸਾਹਿਬ ਫਰਕ ਪਿਆ ਹੋਵੇ ਤੇ ਹਾਂ ਬਿਲਕੁਲ।
ਫਰਕ ਪੈ ਸਕਦਾ ਪ੍ਰੋਨਾਂਸੀਏਸ਼ਨ ਚ।
ਤੇ ਪਰ ਬਹੁਤ ਖੂਬਸੂਰਤ ਲੇਕ ਆ ਇੱਥੇ, ਉੱਥੇ ਖੜੇ ਹੋ ਤੁਸੀਂ ਵੀ ਆਪਣੇ ਨਿਆਣਿਆਂ ਸਮੇਤ, ਛੁੱਟੀਆਂ ਹੈਗੀਆਂ, ਇੱਥੇ ਆ ਕੇ ਆਨੰਦ ਜਿਹੜਾ ਹੈਗਾ ਕਿ ਲੈ ਸਕਦੇ ਹੋ। ਤੇ ਅਸੀਂ ਗਏ ਸੀ ਸ਼ੈਪਟਨ। ਸ਼ੈਪਟਨ ਤੁਸੀਂ 3-4 ਪ੍ਰੋਗਰਾਮ ਤੁਸੀਂ ਦੇਖੋਗੇ, ਅਸੀਂ ਉੱਥੋਂ ਕੁਝ ਰਿਕਾਰਡ ਕਰਕੇ ਆਏ, ਕੁਝ ਗੱਲਾਂ ਬਾਤਾਂ ਕਰਕੇ ਆਏ ਹਾਂ, ਤੇ ਅੱਜ ਉਹਦੇ ਬਾਰੇ ਅਸੀਂ ਜਰਨਲੀ ਗੱਲਬਾਤ ਕਰਾਂਗੇ, ਕਿਉਂਕਿ ਅੱਜ ਅਸੀਂ ਵੀ ਮਤਲਬ ਹਲਕੇ ਹੁਣ ਇਸ ਮੌਕੇ ਮੂਡ 'ਚ ਹਾਂ।
ਹੂੰ ਸਹੀ ਗੱਲ।
ਟਹਿਣਾ ਸਾਹਿਬ, ਹਰ ਵਾਰ ਦੀ ਤਰ੍ਹਾਂ ਫਤਿਹ ਬੁਲਾ ਦਿਓ, ਥੋੜਾ ਟਾਈਮ ਲੇਟ ਹੋ ਗਿਆ।
ਹਾਂਜੀ, ਮੇਰੇ ਵੱਲੋਂ ਜੀ sea7 ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਹਰ ਹਫਤੇ ਤਰ੍ਹਾਂ ਜਿਹੜੇ oznama, ਅਸੀਂ ਸੋਚਿਆ ਸੀ ਵੀ ਭਾਵੇਂ ਅਸੀਂ ਸ਼ੈਪਟਨ ਦੇ ਵਿੱਚ ਕਾਫੀ ਸਾਡਾ ਟਾਈਮ ਲੱਗ ਗਿਆ, ਤੇ ਸਾਡੀ ਕੋਸ਼ਿਸ਼ ਸੀਗੀ ਵੀ oznama ਅਸੀਂ ਉਸ ਢੰਗ ਨਾਲ ਕਰੀਏ, ਜਿਵੇਂ ਪਹਿਲਾਂ ਅਸੀਂ ਤੁਹਾਡੇ ਖਬਰਾਂ ਲੈ ਕੇ ਆਉਣੇ ਆ, ਪਰ ਅਸੀਂ ਸੋਚਿਆ ਵੀ ਅੱਜ ਜੇ ਉਧਰ ਜ਼ਿਆਦਾ ਟਾਈਮ ਲੱਗ ਗਿਆ ਤਾਂ ਕਿਉਂ ਨਾ ਅਸੀਂ ਤੁਹਾਨੂੰ ਜਿਹੜੇ ਸ਼ੈਪਟਨ ਬਾਰੇ ਵਧੀਆ ਗੱਲਾਂ ਦੱਸੀਏ ਜਿਹੜੀਆਂ ਅਸੀਂ ਉੱਥੇ ਵੇਖੀਆਂ, ਕਿਉਂਕਿ ਅਦਰਵਾਈਜ਼ ਤਾਂ ਪੋਸੀਬਲ ਨਹੀਂ ਸੀਗਾ।
ਹੂੰ ਹੂੰ
ਤੇ ਉਸੇ ਕਰਕੇ ਫਿਰ ਅਸੀਂ ਅੱਜ ਇਹ ਰਸਤੇ ਦੇ ਵਿੱਚ ਰੋਕ ਕੇ ਨਗੈਂਬੀ ਤੇ ਉੱਥੇ ਤੁਹਾਡੇ ਨਾਲ ਅਸੀਂ ਸਾਂਝ ਪਾ ਰਹੇ ਹਾਂ।
ਜੀ। ਟਹਿਣਾ ਸਾਹਿਬ, ਗੱਲ ਹੈਗੀ ਹੈ ਕਿ ਆਪਾਂ ਪਹਿਲੇ ਦਿਨ ਤੋਂ ਹੀ ਕਹਿ ਰਹੇ ਹਾਂ, ਕਿਉਂਕਿ ਬਤੌਰ ਪੱਤਰਕਾਰੀ 'ਚ ਜਦੋਂ ਆਪਾਂ ਵਿਚਰਦੇ ਹਾਂ, ਆਪਾਂ ਨਿਊਜ਼ੀਲੈਂਡ ਵੀ ਵਿਚਰੇ ਹਾਂ ਆਪਾਂ, ਤੇ ਇੱਥੇ ਵੀ ਆਪਾਂ ਨੂੰ ਸਾਲ ਹੋ ਗਿਆ, ਤੇ ਆਪਣਾ ਗਾਹੇ ਬਗਾਹੇ ਵਾਹ ਪੈਂਦਾ ਰਹਿੰਦਾ ਲੋਕਾਂ ਨਾਲ, ਤੇ ਆਪਣੀ ਚਰਚਾ ਹੁੰਦੀ ਰਹਿੰਦੀ, ਆਪਣੇ ਅੰਦਰ ਕਿਉਰਿਓਸਿਟੀ, ਆਪਾਂ ਸਵਾਲ ਪੁੱਛਦੇ ਹਾਂ, ਉਹ ਸਵਾਲਾਂ ਦੇ ਜਵਾਬ ਮਿਲਦੇ ਆ।
ਹੂੰ ਹੂੰ ਸਹੀ। ਹੂੰ ਹਾਂ। ਹੂੰ
ਤਾਂ ਆਪਾਂ ਉਹਦੇ ਚੋਂ ਇੱਕ ਜਿਹੜੀ ਚੀਜ਼ ਹੈਗੀ ਉਹ ਸਾਂਝੇ ਰੂਪ ਦੇ ਵਿੱਚ ਆਪਾਂ ਕੱਢਣ ਦੇ ਵਿੱਚ ਜਾਂ ਆਪਾਂ ਇੱਕ ਸਿੱਟੇ ਤੇ ਪਹੁੰਚੇ ਆ ਕਿ ਵੱਡੇ ਸ਼ਹਿਰਾਂ ਦੇ ਨਾਲੋਂ ਜਿਹੜੇ ਛੋਟੇ ਸ਼ਹਿਰ ਆ ਉੱਥੇ ਜਿਹੜਾ ਕਹਿ ਸਕਦੇ ਆ ਕਿ ਗਰੋਥ ਦੀ ਸੰਭਾਵਨਾ, ਤਰੱਕੀ ਦੀ ਸੰਭਾਵਨਾ ਤੇ ਉਹ ਜ਼ਿਆਦੇ ਆ।
ਹੂੰ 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 ਬਿਲਕੁਲ।
ਹੈਂਜੀ, ਤੇ ਇਹ ਜਿਹੜੀ ਚੀਜ਼ ਹੈਗੀ ਅੱਜ ਵੀ ਆਪਾਂ ਸ਼ੈਪਟਨ ਦੇ ਵਿੱਚ ਦੇਖੀ ਆ।
ਸਹੀ ਗੱਲ। ਜਿੰਨੇ ਆਪਾਂ ਮਿਲੇ ਆ, ਜਿੰਨੇ ਵੀ ਸੱਜਣਾਂ ਨੂੰ, ਵੀ ਸਾਰਿਆਂ ਦੀ ਇਹੀ ਗੱਲ ਸੀਗੀ ਵੀ ਠੀਕ ਹੈ ਵੀ ਵੱਡੇ ਸ਼ਹਿਰ ਦੀ ਬਜਾਏ ਛੋਟੇ ਜਿਹੜੇ ਆ ਉੱਥੇ ਜ਼ਿਆਦਾ ਸਕੋਪ ਆ।
ਜੀ ਬਿਲਕੁਲ ਬਿਲਕੁਲ ਜੀ। ਹੁਣ ਇੱਥੇ ਪਲੱਸ ਪੁਆਇੰਟਾਂ ਦੀ ਗੱਲ ਕਰਦੇ ਆ।
ਹੂੰ
ਸ਼ੈਪਟਨ, ਹੁਣ ਗੱਲ ਕੀ ਹੈਗਾ ਕਿ ਸ਼ੈਪਟਨ 50-60 ਹਜ਼ਾਰ ਦੀ ਆਬਾਦੀ ਵਾਲਾ ਇੱਕ ਸ਼ਹਿਰ ਆ। ਜੇ ਉਹ ਗ੍ਰੇਟਰ ਸ਼ੈਪਟਨ ਦੀ ਆਪਾਂ ਗੱਲਬਾਤ ਕਰੀਏ ਤਾਂ ਫਿਰ ਤਾਂ 80-90 ਹਜ਼ਾਰ ਪਾਪੂਲੇਸ਼ਨ ਉਹਦੀ ਹੋ ਜਾਂਦੀ ਆ।
ਹੂੰ ਨਿੱਕੇ ਨਿੱਕੇ ਟਾਊਨ ਹੈਗੇ ਨਾਲ ਉਹਦੇ ਸਬਰਬ।
ਛੋਟੇ ਛੋਟੇ ਕਸਬੇ ਪਿੰਡ ਹੈਗੇ ਆ। ਪਰ ਜਿਹੜੀ ਪਲੱਸ ਪੁਆਇੰਟ ਹੈ ਨਾ ਸਾਹਿਬ ਇੱਥੋਂ ਦੀ, ਇਹ ਹੈਗੀ ਆ ਕਿ ਦੇਖੋ ਜਿੰਨੇ ਵੀ ਲੋਕਾਂ ਨਾਲ ਗੱਲਬਾਤ ਕੀਤੀ ਆ, ਇੱਕ ਤਾਂ ਇਹ ਗੱਲ ਆ, ਉਹ ਕਹਿੰਦੇ ਵੀ ਅਪਰਚੂਨਿਟੀ ਦਾ ਪਤਾ ਲੱਗ ਜਾਂਦਾ ਹੈ।
ਹੂੰ ਹੂੰ
ਜਦੋਂ ਵੀ ਕੋਈ ਅਪਰਚੂਨਿਟੀ ਆਉਂਦੀ ਆ ਤਾਂ ਉਹਦਾ ਪਤਾ ਲੱਗ ਜਾਂਦਾ।
ਹੂੰ
ਮੈਲਬਰਨ ਵਰਗੇ, ਸਿਡਨੀ ਵਰਗੇ ਸ਼ਹਿਰਾਂ 'ਚ ਬਹੁਤੀ ਵਾਰ ਵੀ ਸਾਨੂੰ ਪਤਾ ਹੀ ਨਹੀਂ ਲੱਗਦਾ, ਉਹ ਸਾਡੇ ਪਾਸੇ ਲੰਘ ਜਾਂਦੀ ਆ।
ਨਹੀਂ ਲੱਗਦਾ। ਹੂੰ
ਫਿਰ ਦੂਜੀ ਗੱਲ ਕੀ ਹੈਗਾ ਕਿ ਜਿੱਦਾਂ ਹਰ ਸ਼ਹਿਰ ਦੀ ਇੱਕ ਵਿਸ਼ੇਸ਼ਤਾ ਹੁੰਦੀ ਆ, ਸ਼ੈਪਟਨ ਦੀ ਕੋਈ ਵਿਸ਼ੇਸ਼ਤਾ, ਵੈਂਡੀਗੋ ਦੀ ਕੋਈ ਵਿਸ਼ੇਸ਼ਤਾ, ਬੈਲਰਾਟ ਦੀ ਕੋਈ ਵਿਸ਼ੇਸ਼ਤਾ, ਜਲੌਂਗ ਦੀ ਕੋਈ ਵਿਸ਼ੇਸ਼ਤਾ, ਇਸੇ ਤਰੀਕੇ ਨਾਲ ਹੋਰ ਸੂਬਿਆਂ ਦੇ ਵਿੱਚ ਵੀ ਜਿਹੜੇ ਛੋਟੇ ਸ਼ਹਿਰ ਆ ਉਹਨਾਂ ਦੀ ਆਪੋ ਆਪਣੀ ਵਿਸ਼ੇਸ਼ਤਾ ਹੈਗੀ।
ਹੂੰ ਹੂੰ ਬਿਲਕੁਲ।
ਤੇ ਇਸ ਜਿਹੜੀ ਸ਼ੈਪਟਨ ਦੀ ਵਿਸ਼ੇਸ਼ਤਾ ਕੀ ਹੈ ਕਿ ਐਗਰੋ ਬੇਸਡ ਇੰਡਸਟਰੀ ਵਾਲਾ ਇਹ ਜਿਹੜਾ ਕਸਬਾ ਗਾ, ਤੇ ਮੋਸਟਲੀ ਜਿੰਨਾ ਫਰੂਟ ਵੈਜੀਟੇਬਲ ਸਾਰਾ ਤਕਰੀਬਨ ਟਹਿਣਾ ਸਾਹਿਬ ਇੱਥੋਂ ਹੀ ਜਿਹੜੀ ਹੈਗੀ ਆ ਕਿ ਮੈਲਬਰਨ ਦੀਆਂ ਮੰਡੀਆਂ 'ਚ ਜਾਂਦੀ ਆ, ਤੇ ਉੱਥੋਂ ਫਿਰ ਸਾਰੇ ਕਿਤੇ australia ਵਾਈਡ ਵੀ, ਹੋਰ ਵੀ ਬਾਹਰਲੇ ਮੁਲਕਾਂ 'ਚ ਵੀ ਜਿੱਦਾਂ ਪੈਕਡ ਜਿਹੜਾ ਕੀਨਡ ਜਿਹੜਾ ਡੱਬਾ ਬੰਦ ਜਿਹੜਾ ਫਰੂਟ ਆ ਉਹ ਮੋਸਟਲੀ ਕਹਿੰਦੇ 70-75% ਇੱਥੋਂ ਜਿਹੜਾ ਜਾਂਦਾ ਹੈਗਾ।
ਹੂੰ ਸਹੀ ਗੱਲ। ਹੋ ਜਾਂਦਾ। ਹਾਂ ਸਹੀ।
ਤੇ ਉਹਦੇ ਕਰਕੇ ਕੀ ਕਿ ਉਹ ਜਦੋਂ ਡੇਲੀ ਬੇਸਿਸ ਤੇ ਜਾਂਦਾ, ਰੁਜ਼ਗਾਰ ਦੇ ਵਸੀਲੇ ਮੌਕੇ ਵੀ ਇੱਥੇ ਜ਼ਿਆਦੇ ਨੇ। ਫਿਰ ਟਹਿਣਾ ਸਾਹਿਬ ਲਾਈਫ ਸਟਾਈਲ ਦੀ ਜਿਹੜੀ ਆਪਣੀ ਗੱਲਬਾਤ ਆ, ਲਾਈਫ ਸਟਾਈਲ ਦਾ ਵੀ ਫਰਕ ਆ, ਕਿਉਂਕਿ ਦੇਖੋ ਤਿੰਨ ਚਾਰ ਚੀਜ਼ਾਂ ਜਿਹੜੀਆਂ ਆਪਾਂ ਨੂੰ ਮੈਲਬਰਨ ਵਰਗੇ ਸ਼ਹਿਰਾਂ ਦੇ ਵਿੱਚ ਆਪਾਂ ਨੂੰ ਸਟ੍ਰੈਸਡ ਕਰਦੀਆਂ ਨੇ।
ਹੂੰ ਹੂੰ ਹੂੰ
ਟ੍ਰੈਫਿਕ, ਕਿਸੇ ਨੂੰ ਮਿਲਣ ਜਾਣਾ, ਬੱਚਿਆਂ ਨੂੰ ਸਕੂਲ ਛੱਡਣਾ, ਸਕੂਲ ਆਉਣਾ, ਜਿਹੜਾ ਉਹ ਜਿਹੜੀ ਟਾਈਮਿੰਗ, ਜਿਹੜਾ ਸਾਡਾ ਸਮਾਂ ਕੰਜ਼ਿਊਮ ਹੁੰਦਾ
ਉਹ ਬੜਾ ਬਚਦਾ ਇਹ 'ਚ।
ਬਚਦਾ
ਉਹ ਕਹਿੰਦੇ ਵੀ ਸਾਨੂੰ ਕਾਊਂਟ ਹੀ ਨਹੀਂ ਹੁੰਦੀ ਇਹ ਚੀਜ਼, ਕਦੇ ਅਸੀਂ ਮਨ 'ਚ ਸੋਚਿਆ ਨਹੀਂ ਜੇ ਘਰੋਂ ਜਾਣਾ ਕਿਸੇ ਪਾਸੇ ਜਾਂ ਬੱਚੇ ਛੱਡਣ ਜਾਣਾ ਜਾਂ ਕੰਮ ਤੇ ਜਾਣਾ, ਤਾਂ ਸਾਨੂੰ ਲੱਗਦਾ ਨਹੀਂ ਵੀ ਰਾਹ 'ਚ ਕੋਈ ਟ੍ਰੈਫਿਕ ਹੋਊਗਾ।
ਜੀ। ਜੀ
ਆਪਣੇ ਮਾਈਂਡ ਦੇ ਵਿੱਚ ਜਿਹੜੇ ਵੱਡੇ ਸ਼ਹਿਰਾਂ 'ਚ ਪਹਿਲਾਂ ਦਿਮਾਗ 'ਚ ਹੁੰਦਾ ਵੀ ਟ੍ਰੈਫਿਕ ਕਿੰਨਾ ਕੁ ਹੈ ਜਾਣ ਤੋਂ ਪਹਿਲਾਂ ਕਿਤੇ ਵੀ ਜਾਣਾ।
ਕਿੰਨਾ ਕਾ, ਹਾਂ ਬਿਲਕੁਲ। ਦੂਜੀ ਗੱਲ ਇਹ ਹੈ ਕਿ ਵੀ ਮਤਲਬ ਇਹਦੇ ਨਾਲ ਹੀ ਟਹਿਣਾ ਸਾਹਿਬ ਇੱਕ ਇਹ ਗੱਲ ਹੈ ਕਿ ਤਕਰੀਬਨ ਤੁਸੀਂ ਆਪਣੀ ਨੇਬਰਹੁੱਡ ਨੂੰ ਜਾਣਦੇ ਹੋ।
ਜਾਣ
ਤੁਸੀਂ ਜਿਹੜੀ ਲੋਕਲ ਕੱਲੀ ਆਪਣੀ ਕਮਿਊਨਿਟੀ ਨਹੀਂ, ਆਪਣੀ ਕਮਿਊਨਿਟੀ ਜੇ ਇੰਡੀਅਨ ਕਮਿਊਨਿਟੀ ਗੱਲ ਕਰਨੀ ਹੋਵੇ ਸ਼ੈਪਟਨ ਦੇ ਵਿੱਚ 10% ਆ, ਜੇ ਪੰਜਾਬੀਆਂ ਦੀ ਗੱਲ ਕਰਨੀ ਹੋਵੇ ਨੀਅਰਲੀ 5% ਪੰਜਾਬੀ ਜਿਹੜੇ ਹੈਗੇ ਕਿ ਸ਼ੈਪਟਨ ਦੇ ਵਿੱਚ ਵੱਸਦੇ ਹੈਗੇ ਆ
ਜ਼ਿਆਦਾ ਕਹਿੰਦੇ ਇਟਾਲੀਅਨ ਬੇਸ
ਜ਼ਿਆਦਾ। ਹਾਂ, ਇਹ ਜਿਹੜਾ ਕਸਬਾ ਹੀ ਹੈ ਟਹਿਣਾ ਸਾਹਿਬ, ਜਿਹੜਾ ਜਾਂ ਇਹ ਸ਼ਹਿਰ ਕਹਿ ਲਈਏ, ਫਰੀਦਕੋਟ ਜਿੱਡਾ ਸ਼ਹਿਰ ਆ, ਹੈਂ ਜੇ ਆਪਾਂ ਕਹਿਣਾ ਹੋਵੇ ਸ਼ੈਪਟਨ, ਹਨਾ।
ਪੁਰਾਣਾ। ਹਾਂ, ਸਹੀ ਗੱਲ ਹੈ, ਸਹੀ ਗੱਲ।
ਇਹ ਜਿਹੜਾ ਹੈਗਾ ਕਿ ਜਦੋਂ ਦੂਜੀ ਵਿਸ਼ਵ ਜੰਗ ਤੋਂ ਬਾਅਦ ਜਿਹੜਾ ਹੈਗਾ ਕਿ ਜਾਂ ਉਸ ਦੌਰ ਦੇ ਵਿੱਚ ਪਹਿਲੀ ਤੇ ਦੂਜੀ ਵਿਸ਼ਵ ਜੰਗ ਦੇ ਵਿਚਾਲੇ ਜਦੋਂ, ਕਿਉਂਕਿ ਸ਼ਹਿਰ ਜਿਹੜਾ ਹੈਗਾ 1860 ਦੇ ਵਿੱਚ ਇਹ ਵਸਿਆ,
ਹਾਂ, ਮਤਲਬ ਪੂਰੀ ਆਫੀਸ਼ੀਅਲੀ ਕਹਿ ਦੋ, ਜਿਵੇਂ ਗਵਰਨਰ ਨੇ ਕਿਹਾ ਸੀ ਵਿਕਟੋਰੀਆ ਦੇ ਨੇ, ਤਾਂ ਉਹ ਆਫੀਸ਼ੀਅਲੀ 1860 ਦੇ ਵਿੱਚ ਇਹਨੂੰ ਹੋਈ ਆ।
ਹਾਂ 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 ਹੋਈ ਆ।
ਪਰ ਇਹ ਕਹਿੰਦੇ ਸਟੇਸ਼ਨ ਹੀ ਹੁੰਦਾ ਸੀ ਇਹ।
ਇਹ ਸਟੇਸ਼ਨ ਸੀ। ਇਹਨੂੰ ਫਿਰ ਕੀ ਗੱਲ ਹੋਇਆ ਕਿ ਇਹ ਸਟੇਸ਼ਨ ਸੀਗਾ ਬੈਂਡੀਗੋ ਤੇ ਬੈਲਰਾਟ ਨੂੰ ਜਿਹੜੇ ਜਾਣ ਵਾਲੇ ਲੋਕ ਸੀ, ਖਾਸ ਤੌਰ ਤੇ ਜਿਹੜੇ ਆਉਂਦੇ ਸੀਗੇ ਸਿਡਨੀ ਵਾਲੇ ਪਾਸਿਓਂ, ਕਿਉਂਕਿ ਬੈਲਰਾਟ ਤੇ ਇਧਰਲੇ ਪਾਸੇ ਸੀਗੀਆਂ ਗੋਲਡ ਮਾਈਨ, ਤਾਂ ਉਹ ਇੱਕ ਰੁਕਣ ਦਾ ਅੱਡਾ ਸੀ ਇੱਕ, ਇੱਥੇ ਥਾਰ ਬਣੀ ਸੀ।
ਹਾਂ, ਹੂੰ ਹੂੰ ਅੱਡਾ ਸੀ। ਹਾਂ, ਠਾਰ ਬਣੀ ਸੀ।
ਹਾਂ, ਤੇ ਇੱਥੇ ਜਿਹੜਾ ਕਹਿੰਦੇ ਹੁੰਦੇ ਨੇ ਕਿ ਇਸ ਕਿਉਂਕਿ ਜਿਹੜੀ ਗੁਲਬਰਨ ਜਿਹੜੀ ਹੈਗੀ ਆ ਕਿ ਰਿਵਰ ਆ, ਜਿਹੜਾ ਦਰਿਆ ਗਾ, ਜਿਵੇਂ ਇੱਥੇ ਦੋ ਦਰਿਆਵਾਂ ਦਾ ਸੰਗਮ ਹੁੰਦਾ ਗਾ, ਉਹਦੇ ਕਰਕੇ ਜ਼ਮੀਨ ਉਪਜਾਊ ਸੀ।
ਹਾਂਜੀ। ਹੂੰ ਹੂੰ
ਇਹ ਪਹਿਲਾਂ ਹੀ ਆਪਾਂ ਤਾਂ ਜਿੰਨੇ ਆਪਾਂ ਪੰਜਾਬ ਵਾਲੇ ਆ ਇਹ ਤਾਂ ਪੜ੍ਹਿਆ ਆਪਣਾ ਸਮਾਜਿਕ ਸਿੱਖਿਆ ਦੇ ਵਿੱਚ ਪੜ੍ਹਿਆ ਵੀ ਉਹ ਘਾਟੀ ਬਣ ਜਾਂਦੀ ਆ, ਫਿਰ ਉੱਥੇ ਜਦੋਂ ਦਰਿਆ ਵਹਿੰਦੇ ਆ ਉੱਥੇ ਹੌਲੀ ਹੌਲੀ ਜਰਖੇਜ ਮਿੱਟੀ ਆਉਂਦੀ ਆ, ਉਹ ਫਿਰ ਵਿਸ ਜਾਂਦੀ ਆ, ਫਿਰ ਉਹ ਲੰਮਾ ਸਮਾਂ ਪਈ ਰਹਿੰਦੀ ਆ, ਫਿਰ ਉਹ ਉਪਜਾਊ ਹੋ ਜਾਂਦੀ ਆ।
ਹੂੰ ਪੰਜਾਬ ਵਾਲੇ ਪਤਾ ਪਤਾ, ਹਾਂਜੀ, ਸਹੀ ਸਹੀ ਗੱਲ ਹੈ। ਵੇਖ ਜਾਂਦੇ। ਇਹਦੇ ਵਿੱਚ ਦਰ ਸਾਹਿਬ ਇੱਕ ਨਾ ਮੈਨੂੰ ਅੱਜ ਹੋਰ ਇੱਕ ਬੰਦੇ ਨੇ ਗੱਲ ਦੱਸੀ ਉੱਥੇ ਆਪਾਂ ਜਿਹੜੇ ਗੱਲਾਂ ਬਾਤਾਂ ਕਰ ਰਹੇ ਸੀਗੇ, ਉਹ ਕਹਿੰਦੇ ਵੀ ਜਿਹੜਾ ਇਹ ਸ਼ੈਪਟਨ ਵਾਲਾ ਏਰੀਆ, ਇਹਦੇ ਵਿੱਚ ਨਾ ਸਾਰੇ ਫਰੂਟ ਹੋ ਜਾਂਦੇ ਆ, ਮਤਲਬ ਗਰਮੀ ਸਰਦੀ ਵਾਲੇ, ਜਿਵੇਂ ਐਪਲ ਹੋ ਜਾਂਦਾ, ਦੂਜੇ ਹੋਰ ਫਰੂਟ।
ਹਾਂ ਹਾਂ ਜੀ ਜੀ
ਤੇ ਉਹਨਾਂ ਨੇ ਜੇ ਇੱਥੋਂ 50 ਕਿਲੋਮੀਟਰ ਦੂਰ ਜਾਣਾ ਹੋਵੇ ਫਿਰ ਉਹ ਚੀਜ਼ ਹੁੰਦੀ। ਤੁਸੀਂ ਇਹ ਦੇਖੋ ਵੀ ਇਹ ਵੀ ਇੱਕ ਕਹਿੰਦੇ ਵੀ ਇੱਕ ਕੁਆਲਿਟੀ ਹੈ ਇਸ ਦੀ ਮਿੱਟੀ ਦੀ ਇੱਥੋਂ।
ਹੁੰਦੀ ਨੇ ਜੀ। ਫਿਰ ਨਾ ਸਾਨੂੰ ਹੋਰ ਕੀ ਗੱਲ ਜਿਹੜੀ ਕਹਿ ਸਕਦੇ ਹਾਂ ਵੀ ਜਦੋਂ ਹੁਣ ਆਪਾਂ ਨਿਗਾਂਬੀ ਟੱਪਾਂਗੇ, ਇਹ ਤੋਂ ਬਾਅਦ ਹਵਾ ਠੰਡੀ ਵਗਣੀ ਸ਼ੁਰੂ ਹੋ ਜਾਣੀ ਆ।
ਹਾਂ, ਉਹ ਗਰਮ ਏਰੀਆ
ਤੇ ਇੱਥੇ ਮਤਲਬ ਕਹਿ ਦਈਏ ਵੀ ਥੋੜੀ ਜਿਹੀ ਮੌਸਮ ਜਿਵੇਂ ਹੁਣ ਅੱਜ ਸੀਗਾ 37-38 ਡਿਗਰੀ ਟੈਂਪਰੇਚਰ ਸੀ, ਤਾਂ ਉਹ ਜਿਵੇਂ ਜੇਠ ਵਾਲੀ ਭਾ ਨਹੀਂ ਜਿਹੜੀ ਪੰਜਾਬ ਦੇ ਵਿੱਚ ਮਾਰਦੀ ਆ, ਉਹ ਮਾਰੀ ਤੇ ਸਰੀਰ ਨੂੰ ਵੀ ਐ ਖੁੱਲਿਆ ਖੁੱਲਿਆ ਜਿਹਾ ਮਹਿਸੂਸ ਜਿਹੜਾ ਕੀ ਹੁੰਦਾ ਹੈਗਾ। ਮੈਲਬਰਨ ਤਾਂ ਤੁਹਾਨੂੰ ਨਾਲ ਜਾਕਟ ਨਾਲ ਹੀ ਰੱਖਣੀ ਪੈਂਦੀ ਹੈ। ਅੱਜ ਆਪਾਂ ਨੂੰ ਮਹਿਸੂਸ ਹੋਇਆ ਹਾਂਜੀ ਹਵਾ, ਹਾਂ ਹਾਂ, ਕਿਉਂਕਿ ਉਹ ਕਹਿੰਦੇ ਸ਼ੱਕੀ ਕੀਤੇ ਵੀ ਆ ਨਾ, ਹੈ ਜੀ
ਰੱਖਣੇ ਪੈਂਦੇ ਆ। ਨਹੀਂ, ਬਿਲਕੁਲ ਹੀ ਨਹੀਂ। ਹਾਲਾਂਕਿ ਮੈਂ ਜੈਕਟ ਲੈ ਕੇ ਆਇਆ ਸੀ, ਸ਼ੱਕੀ ਕੀਤੇ ਮੈਂ ਕਿਹਾ ਸ਼ਾਮ ਨੂੰ ਹਵਾ ਨਾ ਵਗਣ ਲੱਗ ਪਏ ਤੇ ਵਧੀਆ ਲੇਕ ਤੇ ਖੜੇ।
ਵਗਣ ਲੱਗ ਜੇ। ਹਾਂ, ਪਰ ਹੁਣ ਅੱਜ ਵੀ ਆਪਾਂ ਹੁਣ ਲੇਕ ਤੇ ਖੜੇ ਆ, ਐਦਾਂ ਉੱਥੇ ਲੇਕ ਤੇ ਉਹਦੇ ਕਿਸੇ ਦੇਖ ਠੰਡੀ ਹਵਾ ਆਉਂਦੀ ਹੈ।
ਹਾਂ, ਉਹ ਠੰਡੀ ਹਵਾ ਆਉਂਦੀ ਹੈ, ਆਪਾਂ ਵੇਖਦੇ ਰਹਿੰਦੇ।
ਹਾਂਜੀ, ਤੇ ਜਿਹੜੀ ਇੱਕ ਤਾਂ ਚਲੋ ਉਹ ਗੱਲ ਹੋ ਗਈ। ਫਿਰ ਟਹਿਣਾ ਸਾਹਿਬ ਇੱਕ ਗੱਲ ਹੋਰ ਹੈ ਵੀ ਜੇ ਬਿਜ਼ਨਸ ਪਰਸਪੈਕਟਿਵ ਤੋਂ ਵੀ ਆਪਾਂ ਛੱਡੀਏ ਪਰੇ, ਬਿਜ਼ਨਸ ਪਰਸਪੈਕਟਿਵ ਦੀ ਆਪਾਂ ਗੋਲੀ ਮਾਰੀਏ ਵੀ ਆਪਾਂ ਉਸ ਪਾਸੇ ਸੋਚਣਾ ਨਹੀਂ।
ਹੂੰ ਹੂੰ
ਬੰਦਾ ਚਾਹੁੰਦਾ ਵੀ ਮੈਂ ਕੰਮ ਕਰਕੇ ਛੇਤੀ ਘਰੇ ਪਹੁੰਚ ਜਾਂ, ਛੇਤੀ ਕੰਮ ਤੋਂ ਆ ਜਾਂ ਤੇ ਮੇਰੇ ਕੋਲੇ ਸਮਾਂ ਹੋਵੇ ਖੇਡਣ ਨੂੰ, ਬੱਚਿਆਂ ਨੂੰ ਉਹ ਕਰਨ ਨੂੰ।
ਹੂੰ ਸਹੀ ਗੱਲ।
ਹੁਣ ਜਿੱਡਾ ਘਰ, ਹਾਂ ਦੇਖੋ ਇੱਥੇ ਜੇ ਤੁਸੀਂ ਕੰਮ ਵੀ ਕਰਦੇ, ਕੰਮ ਦੀਆਂ ਓਪਰਚੁਨਿਟੀਆਂ ਬਹੁਤ ਨੇ।
ਨਹੀਂ ਟ੍ਰੈਫਿਕ 'ਚ ਨਾ ਫਸਿਆ ਰਵਾਂ।
ਕੋਈ ਦੇਖੋ ਟਰਾਂਸਪੋਰਟ ਦੇ ਵਿੱਚ ਵੀ, ਬੱਸਾਂ ਦੇ ਵਿੱਚ ਵੀ ਸਾਡੇ ਆ, ਟਰੱਕਿੰਗ ਦੀ ਵੀ ਇੱਥੇ ਮੇਨ ਵੱਡੇ ਸਟਾਪ ਨੇ, ਇੱਥੋਂ ਡੇਲੀ ਮੈਲਬਰਨ ਜਾ ਕੇ ਵਾਪਸ ਮੁੜੇ ਆਉਂਦੇ ਆ। ਠੀਕ ਹੈ ਜੀ ਗੱਲ। ਇਹ ਤੋਂ ਇਲਾਵਾ ਟਹਿਣਾ ਸਾਹਿਬ ਜਿਹੜਾ ਕਹਿੰਦੇ ਫੂਡ ਪੈਕਿੰਗ ਦੇ ਵਿੱਚ ਬੜਾ ਹੈਗਾ, ਖੇਤੀਬਾੜੀ ਦੇ ਵਿੱਚ ਵੀ ਬੜਾ ਕੰਮ ਹੈਗਾ। ਇਹ ਤੋਂ ਇਲਾਵਾ ਜਿਹੜੇ ਦੂਜੇ ਸਟੋਰਾਂ ਤੇ ਜਿਹੜੀ ਜਨਰਲ ਜੌਬਸ ਹੁੰਦੀਆਂ ਉਹਦੀ ਵੀ ਅਪਰਚੂਨਿਟੀ ਇੱਥੇ ਹੈਗੀ ਆ। ਸਿਕਿਉਰਿਟੀ ਦਾ ਵੀ ਕੰਮ ਹੈਗਾ ਹਨਾ, ਟੈਕਸੀ ਦਾ ਵੀ ਕੰਮ ਹੈਗਾ, ਉਹਦਾ ਕੰਮ ਤਕਰੀਬਨ ਹਰੇਕ।
ਇੱਕ ਹੋਰ ਬੜੀ ਇੰਪੋਰਟੈਂਟ ਚੀਜ਼ ਆ, ਉਹ ਕਹਿੰਦੇ ਨੇ ਜਿਹੜੇ ਵਿਕਟੋਰੀਆ ਆਸਟ੍ਰੇਲੀਆ ਦੇ ਵਿੱਚ ਇੱਕ ਬੰਦੇ ਕੋਲ ਨਾ 87 KFC ਹੈ, ਉਹਨੇ ਆਪਦਾ ਜਿਹੜਾ KFC ਦਾ ਹੈੱਡ ਆਫਿਸ ਹੈ ਸ਼ੈਪਟਨ ਦੇ ਵਿੱਚ ਬਣਾਇਆ।
ਹਾਂ,
ਤੇ ਸੋਚ ਨਹੀਂ ਸਕਦੇ ਆਪਾਂ, ਵੇਖੋ ਇਹ ਵੱਡੀ ਇਨਫੋਰਮੇਸ਼ਨ।
ਸ਼ੈਪਟਨ ਚ ਬਣਾਇਆ। ਹਾਂਜੀ ਹਾਂ, ਉਹ ਕਹਿੰਦਾ ਮੈਂ ਇੱਥੇ ਰਹਿੰਦਾ, ਮੈਂ ਪਿੰਡ ਬਣਾਉਂ ਜੀ।
ਹਾਂ, ਸਹੀ ਗੱਲ ਹੈ।
ਸੋ ਇਹ ਜਿਹੜੀ ਚੀਜ਼ ਹੈਗੀ ਉੱਥੇ ਜਿਹੜਾ ਕਹਿੰਦੇ ਉਹਦੇ ਚ ਕੀ ਹੈ ਕਿ ਟਹਿਣਾ ਸਾਹਿਬ ਉੱਥੇ ਆਪਾਂ ਮੈਲਬਰਨ ਦੇ ਵਿੱਚ ਆਪਾਂ ਘਰ ਲੈਂਦੇ ਆ, ਉੱਥੇ ਲੈਂਦੇ ਆ 6 ਲੱਖ ਦਾ ਮਾੜੇ ਏਰੀਏ 'ਚ, ਇੱਥੇ 6 ਲੱਖ ਦਾ ਸ਼ੈਪਟਨ ਦੇ ਟੌਪ ਏਰੀਏ 'ਚ ਮਿਲਦਾ।
ਹੂੰ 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 ਟੌਪ ਏਰੀਏ 'ਚ, ਹਾਂ, ਨਾਲੇ ਸਕੂਲ ਸਕਾਲਾਂ ਦੇ ਸਾਰੇ ਵਧੀਆ।
ਨਾਲੇ 700-800 ਸਕੁਅਰ ਮੀਟਰ ਸੈਕਸ਼ਨ, ਘਰ ਵੀ 25-28 ਸਕੁਅਰ ਮੀਟਰ ਦੇ ਵਿੱਚ ਬਣਿਆ ਹੋਇਆ। ਤੁਹਾਨੂੰ ਇੱਕ ਫੀਲ ਤੇ ਵਾਈਬ ਵੀ ਆਉਂਦੀ ਆ ਨਾ।
ਹੂੰ, ਸਹੀ ਗੱਲ ਹੈ।
ਹੁਣ ਉਹ ਕਹਿੰਦੇ ਵੀ ਜਦੋਂ ਉਹਨਾਂ ਪੁੱਛਦੇ ਆ ਬਈ, ਉਹ ਕਹਿੰਦੇ ਵੀ ਗੱਲ ਇਹ ਆ ਕਿ ਤੁਸੀਂ ਕਹਿੰਦੇ ਵੀ ਮੈਲਬਰਨ ਤੁਸੀਂ ਸਾਰੀ ਸਹੂਲਤ ਹੈ ਇੱਥੇ, ਤੁਸੀਂ ਕੀ ਕਹਿੰਦੇ ਆ ਵੀ ਏਅਰਪੋਰਟ ਨਹੀਂ ਨੇੜੇ, ਏਅਰਪੋਰਟ ਸਾਲ 'ਚ ਕਿੰਨੇ ਕੁ ਵਾਰੀ ਜਾਣਾ ਹੁੰਦਾ ਹੈ ਜੀ, ਹਸਪੀਟਲ ਇੱਥੇ ਆ, ਸਿਟੀ ਕਿੰਨਾ ਕੁ ਜਾਂਦੇ ਆ, CBD ਕਿੰਨਾ ਕੁ ਜਾਂਦੇ ਆ, ਜਿਹੜੀ ਬੇਸ ਸਾਰੀ ਸ਼ਾਪਿੰਗ ਆ ਉਹ ਸਾਰੀ ਇੱਥੇ ਜਾਣੀ ਕਿ ਸਾਨੂੰ ਜਾਣੀ ਕਿ ਮਿਲਦੀ ਹੈ ਕਿ ਸਭ ਕੁਝ ਅਸੀਂ ਇੱਥੇ ਕਰ ਲੈਂਦੇ ਆ।
ਹੂੰ ਕਿੰਨੇ ਕੁ ਵਾਰੀ ਜਾਂਦੇ ਹੁੰਦੇ? ਹਾਂ, ਸਹੀ ਸਹੀ ਗੱਲ। ਸਿਟੀ ਕਿੰਨੇ ਕੁ ਜਾਂਦੇ ਆਪਾਂ? ਇੱਧਰ ਹੋ ਗਈ। ਹੂੰ, ਸਹੀ।
ਸੋ ਕਹਿਣ ਦਾ ਇਹ ਭਾਵ ਆ ਟਹਿਣਾ ਸਾਹਿਬ ਵੀ ਸਾਨੂੰ ਵੀ ਇੱਕ ਹੋਰ ਗੱਲ ਆ, ਜਿਹੜਾ ਇੱਕ ਹੋਰ ਸਵਾਲ ਆ ਜਿਹੜੀ ਮੈਂ ਗੱਲ ਕਰਨੀ ਆ ਕਿ ਜਦੋਂ ਵੀ ਆਪਾਂ ਜਿੰਨਿਆਂ ਨਾਲ ਵੀ ਗੱਲਬਾਤ ਕੀਤੀ ਤਾਂ ਉਹ ਇਹ ਜ਼ਰੂਰ ਕਹਿੰਦੇ ਆ ਵੀ ਸ਼ੈਪਟਨ ਆਓ, ਪਹਿਲਾਂ ਆਪਣੀ ਘਰ ਵਾਲੀ ਨਾਲ ਰਾਇ ਕਰਕੇ ਆਓ।
ਹੂੰ ਹਾਂ, ਇਹ ਬੜਾ ਵੱਡਾ ਇੰਪੋਰਟੈਂਟ ਸੀਗਾ ਕੁਐਸਚਨ।
ਹੈ ਜੀ।
ਹਾਂ
ਉਹ ਕਹਿੰਦੇ ਵੀ ਜਿਹੜੇ ਨਾਡੂ ਖਾਂ ਬਣ ਕੇ ਆਪ ਫੈਸਲਾ ਲੈ ਲੈਂਦੇ ਆ, ਉਹਨਾਂ ਦਾ ਫੈਸਲਾ ਕਦੇ ਪ੍ਰਵਾਨ ਨਹੀਂ ਚੜਿਆ, ਵਾਪਸ ਮੁੜਿਆ।
ਹਾਂ ਹਾਂ, ਵੀ ਵਾਪਸ ਮੁੜੇ ਆ।
ਜਿਹੜਾ ਆਪਣੀ ਘਰ ਵਾਲੀ ਨਾਲ ਰਾਇ ਕਰਕੇ, ਜਦੋਂ ਘਰ ਵਾਲੀ ਦੀ ਮੋਹਰ ਲਵਾ ਕੇ ਸਹਿਮਤੀ ਲੈ ਕੇ ਉਹਦੇ ਵੱਲੋਂ ਹਾਂ ਕਰਵਾ ਕੇ ਆਇਆ, ਉਹ ਬੰਦੇ ਨੇ ਕਹਿੰਦਾ ਮੈਲਬਰਨ ਸਿਡਨੀ ਸਾਰਿਆਂ ਦੀ ਕਹਿੰਦੇ ਹੁੰਦੇ ਨੇ ਨੱਕ ਭੰਨੀ ਹੈਗੀ ਕੰਮ ਦੇ ਵਿੱਚ, ਕਾਮਯਾਬੀ ਦੇ ਵਿੱਚ, ਕਮਾਈ ਦੇ ਵਿੱਚ।
ਹਾਂ ਹਾਂ ਹਾਂ, ਸਹੀ ਗੱਲ। ਇੱਕ ਨਾ ਬੰਦੇ ਜਿਵੇਂ ਕਹਿੰਦੇ ਸੀ, ਮੈਂ ਆਫ the record ਆ, ਵੀ ਕਹਿੰਦੇ ਇੱਕ ਬੰਦਾ ਜੇ ਕਹਿੰਦਾ ਵੀ ਮੈਂ ਸਿਡਨੀ ਦੇ ਵਿੱਚ ਨਾ ਮੂਵ ਹੁੰਦਾ, ਸਿਡਨੀ ਤੋਂ ਸ਼ੈਪਟਨ ਨਾ ਆਉਂਦਾ ਤੇ ਸ਼ਾਇਦ ਮੈਂ ਉੱਥੇ ਵੀ ਕੋਈ ਬੱਸ ਜਾਂ ਟੈਕਸੀ ਚਲਾਉਂਦਾ ਹੁੰਦਾ ਅੱਜ ਕੱਲ੍ਹ ਵੀ।
ਜੀ ਜੀ
ਪਰ ਉਹ ਕਹਿੰਦਾ ਮੇਰੇ ਇੱਥੇ ਆ ਕੇ ਕਿੰਨੀ ਗਰੋਥ ਹੋਈ ਹੈ ਮੇਰੀ।
ਜੀ
ਪਰਸਨਲ ਬੰਦੇ ਦੀ ਆਪਣੇ ਓਪੀਨੀਅਨ ਸੀਗੀ ਕਿਸੇ ਦੀ, ਉਹਨੇ ਮੈਂ ਬਹੁਤ ਖੁਸ਼ ਹਾਂ ਇਸ ਚੀਜ਼ ਤੋਂ ਵੀ ਜੇ ਮੇਰਾ ਡਿਸੀਜਨ ਜਿਹੜੇ ਮੈਂ ਸਿਡਨੀ ਛੱਡ ਕੇ ਸ਼ੈਪਟਨ ਦੇ ਵਿੱਚ ਆਇਆ ਤਾਂ ਇੱਥੇ ਮੇਰਾ ਬਿਜ਼ਨਸ ਗਰੋ ਹੋਇਆ, ਤੇ ਨਹੀਂ ਮੈਂ ਜੌਬ ਜੋਗਾ ਰਹਿ ਜਾਂਦਾ।
ਹਾਂਜੀ ਬਿਲਕੁਲ ਰਹਿ ਜਾਣਾ ਸੀ।
ਮਤਲਬ ਉਹੀ ਗੱਲ ਹੈ, ਕਿਉਂਕਿ ਇੱਥੇ ਘੱਟ ਸਰਮਾਏ ਦੇ ਵਿੱਚ ਤੁਹਾਨੂੰ ਵੱਧ ਕਰਨ ਦਾ ਜਿਹੜੇ ਕਿ ਮੌਕੇ ਹੈਗੇ ਆ।
ਸਹੀ ਗੱਲ।
ਬਾਕੀ ਜਿਹੜਾ ਸਾਹਿਬ ਆਪਾਂ ਮੋਸਟਲੀ ਪਿੰਡਾਂ ਵਾਲੇ ਆ, ਤੇ ਪਿੰਡਾਂ ਵਾਲੀ ਸਾਈਡ ਉੱਥੇ ਵੀ ਆਈਸੋਲੇਸ਼ਨ ਤੇ ਸ਼ਾਮ ਨੂੰ ਤਾਂ ਉਵੇਂ ਹੀ ਹੋ ਜਾਂਦਾਗਾ, ਤੇ ਫਿਰ ਐਡਾ ਕੀ ਫਰਕ ਪੈਂਦਾਗਾ?
ਉਵੇਂ ਹੋ ਜਾਂਦਾ, ਹਾਂ
ਫਿਰ ਤੁਸੀਂ ਆਪਾਂ ਹੁਣ ਦੇਖ ਕੇ ਆਏ ਕਿਆਲਾ ਦੇ ਵਿੱਚ ਉਰਲੇ ਪਾਸੇ, ਜਦੋਂ ਆਪਾਂ ਮੈਲਬਰਨ ਵਾਲੇ ਪਾਸਿਓਂ ਜਾਂਦੇ ਆ ਤੇ ਉਵੇਂ ਹੀ ਬਜ਼ੁਰਗਾਂ ਦੀਆਂ ਢਾਣੀਆਂ ਲੱਗੀਆਂ ਹੋਈਆਂ, ਉਵੇਂ ਹੀ ਉੱਥੇ ਬੈਠੇ ਪੂਰਾ, ਜਾਣੀ ਕਿ ਫਿਰ ਇੱਕ ਵਾਲੀਬਾਲ ਖੇਡਦੇ ਮੁੰਡੇ, ਆਪਾਂ ਪਿੰਡਾਂ ਵਾਲੇ ਜਿਹੜੇ ਹੈਗੇ ਕਿ ਪੂਰੀ ਪੰਜਾਬੀਆਂ ਦੇ 30-35 ਮੁੰਡੇ ਜਿਹੜੇ ਹੈਗੇ ਕਿ ਉੱਥੇ ਵਾਲੀਬਾਲ ਖੇਡ ਰਹੇ ਸੀ।
ਸਹੀ ਗੱਲ। ਢਾਣੀਆਂ ਸੀ, ਹਾਂ ਸਹੀ ਗੱਲ, ਹਾਂ ਉਹ ਵੀ ਖੇਡੇ ਜਾਂ ਪਿੰਡਾਂ ਵਾਲੇ, ਹਾਂ
ਮਤਲਬ ਪੂਰੀ ਇੱਕ ਵਾਈਬ ਮਤਲਬ ਆ ਰਹੀ ਸੀ ਜਿਵੇਂ ਆਪਾਂ ਆਪਣੇ ਪਿੰਡ ਵਾਲੀ ਹੋਵੇ।
ਸਹੀ ਗੱਲ।
ਸੋ ਕਹਿਣ ਦਾ ਇਹ ਭਾਵ ਆ, ਆਪਾਂ ਤਾਂ ਦੇਖੋ ਅੱਜ ਦੇ ਪ੍ਰੋਗਰਾਮ ਤਾਂ ਆਪਾਂ ਇਹੀ ਗੱਲ ਕਹਿਣੀ ਆ ਕਿ ਭਾਈ ਕਿ ਇਹ ਵੀ ਇੱਕ ਓਪਰਚੁਨਿਟੀ ਹੈਗੀ ਆ, ਇਹ ਵੀ ਇੱਕ ਮੌਕਾ ਹੈਗਾ ਗਾ ਕਿ ਜੇ ਅਸੀਂ ਜ਼ਿੰਦਗੀ 'ਚ ਗਰੋਥ ਚਾਹੁੰਦੇ ਆ, ਜੇ ਅਸੀਂ ਕੁਝ ਆਪਣੇ ਲਈ ਮੌਕੇ ਚਾਹੁੰਦੇ ਆ, ਤਾਂ ਸ਼ਹਿਰਾਂ ਤੋਂ ਨਿਕਲ ਕੇ ਛੋਟੇ, ਆਪਾਂ ਇਹ ਨਹੀਂ ਕਹਿੰਦੇ ਵੀ ਤੁਸੀਂ 500 ਆਬਾਦੀ ਵਾਲੇ ਪਿੰਡ 'ਚ ਚੱਲ ਜਾਓ, ਕਿਉਂਕਿ ਜਿਹੜੇ 40 40, ਹਾਂ ਜਿੱਥੇ 30 40, ਕਿਉਂਕਿ ਜਿਹੜੇ 30 40 ਹਜ਼ਾਰ ਦੀ 50 ਹਜ਼ਾਰ ਦੀ ਆਬਾਦੀ ਵਾਲੇ ਟਾਊਨ ਇਹਨਾਂ ਦਾ ਉੱਥੇ ਸਹੂਲਤ ਤਕਰੀਬਨ ਸਾਰੀ ਹੁੰਦੀ, ਉੱਥੇ ਅਪਰਚੁਨਿਟੀਆਂ ਤੇ ਮੌਕੇ ਹੈਗੇ ਆ।
ਜਿੱਥੇ ਜਿਹਨੂੰ ਠੀਕ ਲੱਗਦਾ।
ਫਿਰ ਐਜੂਕੇਸ਼ਨ ਵੀ ਹੈ, ਚੰਗੇ ਤੋਂ ਚੰਗੇ ਸਕੂਲ, ਪ੍ਰਾਈਵੇਟ ਸਕੂਲ, ਈਵਨ ਦੇਖੋ 2 ਯੂਨੀਵਰਸਿਟੀਆਂ ਦੇ ਕੈਂਪਸ, ਜੇ ਬੱਚਿਆਂ ਨੇ ਅੱਗੇ ਮੈਡੀਕਲ ਦੀ ਪੜ੍ਹਾਈ ਪੜ੍ਹਨੀ ਆ ਉਹ ਵੀ ਆ, ਆਰਟਸ ਕਮਰਸ ਦੀ ਜਿਹੜੀ ਐਜੂਕੇਸ਼ਨ ਵੀ ਇੱਥੇ ਆ, ਟੇਫ ਵੀ ਇੱਥੇ ਹੈਗਾ।
ਉਹ ਵੀ ਉੱਥੇ ਗਏ।
ਸੋ ਮਤਲਬ ਤੁਹਾਡਾ ਲੋੜ ਗੋਚਰਾ ਜਾਣੀ ਕਿ ਇੱਥੇ ਤੁਹਾਨੂੰ ਚੀਜ਼ ਜਿਹੜੀ ਕਿ ਮਿਲ ਜਾਂਦੀ ਹੈਗੀ ਆ, ਤਾਂ ਤੁਸੀਂ ਇਹਦੇ ਬਾਰੇ ਵਿਚਾਰ ਕਰ ਸਕਦੇ ਹੋ।
ਜਿਹੜਾ ਇੱਕ ਆਪਾਂ ਨੂੰ ਸੱਚ ਹੋਰ ਵੀ ਏਰੀਆ ਦਿਖਾਇਆ ਸੀਗਾ ਆਪਣੇ ਭਾਈ ਸਾਹਿਬ ਨੇ, ਸੋਹਲ ਸਾਹਿਬ ਨੇ, ਉਹ ਇੱਕ ਜੇ ਕੋਈ ਬੰਦਾ ਕਹਿੰਦਾ ਵੀ ਮੈਂ ਤਾਂ ਵਧੀਆ ਘਰ ਲੈਣਾ ਮਿਲੀਅਨ ਪਲੱਸ ਵਾਲਾ, ਉਹ ਵੀ ਵਧੀਆ ਓਪਰਚੁਨਿਟੀ, ਬਹੁਤ ਕਿੰਨਾ ਵਧੀਆ ਏਰੀਆ ਸੀਗਾ ਉਹ, ਹਨਾ?
ਜੀ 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 ਜੀ। ਇਹ ਇੱਕ ਕਿੱਲੇ ਦੇ ਵਿੱਚ, ਇੱਕ ਏਕੜ ਦੇ, ਹਾਂ ਅੱਧੇ ਕਿੱਲੇ ਵਾਲਾ 8, ਹਾਂ 8 8.5 ਲੱਖ ਦੇ ਵਿੱਚ, ਤੇ ਜਿਹੜਾ ਕਿੱਲੇ ਵਾਲਾ ਉਹ 10 11 ਲੱਖ ਦੇ ਵਿੱਚ।
ਇੱਕ ਕਿੱਲੇ ਦੇ ਵਿੱਚ, ਇੱਕ ਕਿੱਲੇ ਵਾਲਾ ਤੇ ਅੱਧੇ ਕਿੱਲੇ ਵਾਲਾ ਵੀ, ਤੇ ਜਿਹੜੇ ਆਮ ਨਾਰਮਲ ਤਾਂ ਚੱਲ ਜਿਹੜੇ ਹੈਗੇ ਹੈਗੇ ਸੀ। ਉਹ 11-12 ਲੱਖ ਚ, ਹਾਂ ਇੰਨੇ ਚ ਬਣ
ਸੋ ਇਹ ਘਰ ਮਿਲ ਜਾਂਦਾ। ਜਿਹੜੇ ਆਮ ਆਗੇ 800 ਸਕੁਅਰ ਮੀਟਰ ਸੈਕਸ਼ਨ 'ਚ ਨਵੇਂ ਬਣੇ ਘਰ, ਉਹ 6 6.5 ਲੱਖ ਦੇ ਵਿੱਚ ਤੁਹਾਨੂੰ ਜਿਹੜੇ ਹੈਗੇ ਆ ਕਿ ਇੱਥੇ ਮਿਲ ਜਾਂਦੇ ਆ।
ਮਿਲ ਜਾਂਦੇ ਆ।
ਤੇ ਜੇਕਰ ਤੁਸੀਂ ਥੋੜਾ ਜਿਹਾ ਆਪਣੇ ਹੱਥਾਂ ਦੇ ਵਿੱਚ ਹੱਥ ਜਾਸਾ, ਤਾਂ ਤੁਸੀਂ ਪੁਰਾਣੇ ਘਰ ਜਿਹੜੇ 10-15 ਸਾਲ ਪੁਰਾਣੇ ਘਰ 4.5 5 5.5 ਤੱਕ ਵੀ ਲੈ ਸਕਦੇ ਆ। ਤੁਸੀਂ ਉੱਥੇ ਵੀ ਸੈਕਸ਼ਨ ਵੱਡੇ ਤੁਹਾਨੂੰ ਮਿਲ ਜਾਂਦੇ, ਉਹਦੀ ਰੈਨੋਵੇਸ਼ਨ ਵਗੈਰਾ ਵੀ ਕਰਾ ਸਕਦੇ ਆ। ਰੈਂਟਲ ਅਪਰੇਜ਼ਲ ਟਹਿਣਾ ਸਾਹਿਬ ਇੱਥੇ ਕੰਪੈਰੀਟਿਵ ਜ਼ਿਆਦਾ ਆ, ਰੈਂਟ ਮੈਲਬਰਨ ਤੋਂ ਇੱਥੇ ਜ਼ਿਆਦਾ ਮਿਲਦਾ।
ਜ਼ਿਆਦਾ
ਜੇ ਇਨਵੈਸਟਮੈਂਟ ਪ੍ਰਾਪਰਟੀ ਵੀ ਸੋਚ ਰਹੇ ਆ ਤਾਂ ਇਹ ਸ਼ਹਿਰ ਸੰਭਾਵਨਾਵਾਂ ਭਰਪੂਰ ਸ਼ਹਿਰ ਹੈਗਾ।
ਹੈਗਾ, ਹਾਂ
ਗੁਰੂ ਘਰ, ਇੰਡੀਅਨ ਗਰੋਸਰੀ ਸਟੋਰ, ਇਹ ਤੋਂ ਇਲਾਵਾ ਇੰਡੀਅਨ ਰੈਸਟੋਰੈਂਟ, ਤਕਰੀਬਨ ਹਰ ਕਿਸਮ ਦੀ ਜਿਹੜੀ ਸਹੂਲਤ ਆ ਗਈ ਤੁਹਾਨੂੰ ਇੱਥੇ ਮਿਲ ਜਾਂਦੀ ਹੈ।
ਮਿਲ ਜਾਂਦੇ ਆ।
ਫਿਰ ਮੈਲਬਰਨ ਤੋਂ 1.5 ਘੰਟਾ ਲੱਗਿਆ ਆਪਾਂ ਨੂੰ, ਕੋਈ ਮਹਿਸੂਸ ਹੋਇਆ?
1.5 ਘੰਟਾ ਲੱਗਦਾ, ਸਹੀ ਗੱਲ।
ਨਹੀਂ ਮਹਿਸੂਸ ਹੋਇਆ ਨਾ।
ਰਾਹ ਦੇ ਵਿੱਚ ਨਗੈਂਬੀ ਰੁਕ ਗਏ ਆ, ਇੱਥੇ ਵੀ ਮਨ ਅੱਕ ਜਾਂਦਾ ਹੁੰਦਾ, ਇੱਧਰ ਖੜ ਜੇ ਆ ਕੇ ਲੇਕ ਤੇ।
ਨਗੈਂਬੀ ਰੁਕ ਗਏ ਆ, ਖੜ ਜੇ। ਹਾਂਜੀ ਹਾਂ, ਤੇ ਬਹੁਤ ਅਪਰਚੁਨਿਟੀਆਂ ਨੇ।
ਹਾਂਜੀ।
ਬਾਕੀ ਐ ਆਪਣੇ ਬਹੁਤ ਸਾਰੇ ਪੰਜਾਬੀਆਂ ਦੇ ਨਾ ਜਿਹੜੇ ਕਾਰੋਬਾਰ ਨੇ, ਜਿੰਨੇ ਵੀ ਅੱਜ ਭਰਾਵਾਂ ਨੂੰ ਆਪਾਂ ਮਿਲੇ ਆ, ਉਹਨਾਂ ਦੇ ਸ਼ੈਪਟਨ ਦੇ ਲਾਗੇ ਤਾਗੇ 20 ਕਿਲੋਮੀਟਰ ਅੱਧੇ ਘੰਟੇ ਦੀ ਬਾਟ ਤੇ ਜਿਹੜੇ ਪਿੰਡ ਨੇ, ਉਹਨਾਂ 'ਚ ਸਾਰਿਆਂ 'ਚ ਕਾਰੋਬਾਰ ਲਏ ਹੋਏ ਆ।
ਉਹਨਾਂ ਚ ਵੀ ਹੈਗੇ, ਹਾਂ ਸਹੀ ਸਹੀ।
ਕਿਸੇ ਕੋਲ ਕੋਈ ਕੰਟਰੈਕਟ ਆ, ਕਿਸੇ ਕੋਲ ਕੋਈ ਕੰਟਰੈਕਟ ਆ। ਇਹ ਵੀ ਉੱਥੇ ਜਾਣੀ ਕਿ ਜਿਹੜੀ ਕਿ ਚੀਜ਼ ਆ ਜਿਹੜੀਆਂ ਹੈਗੀਆਂ ਕਿ ਮਿਲਦੀਆਂ।
ਮਿਲਦੀਆਂ, ਸਹੀ ਗੱਲ।
ਸੋ ਇਹ ਚੀਜ਼ ਆ ਜੀ। ਤੇ ਬਾਕੀ ਕੀ ਅੱਜ ਤਾਂ ਸਾਡਾ ਮਤਲਬ ਆਹੀ ਗੱਲਾਂ ਬਾਤਾਂ ਹੀ ਸੀਗੀਆਂ ਤੇ ਦੱਸਣਾ ਹੀ ਸੀ, ਹਾਂ
ਬਸ ਦੱਸਣਾ ਹੀ ਸੀਗਾ ਤੁਹਾਨੂੰ ਵੀ ਸ਼ੈਪਟਨ ਦਾ ਗੇੜਾ ਲਾਇਆ ਤੇ ਸਾਡਾ ਕਿਵੇਂ ਰਿਹਾ, ਤੇ ਜਿਹੜੇ ਵਿਚਾਰ ਸਾਡੇ ਤੱਕ ਆਏ ਉਹ ਤੁਹਾਡੇ ਨਾਲ ਵੀ ਸਾਂਝੇ ਕਰ ਲਈਏ।
ਲਾਇਆ। ਬਾਕੀ ਜੇ ਤੁਹਾਡੇ ਕੋਈ ਸਵਾਲ ਹੈਗੇ ਆ, ਤੁਸੀਂ ਕੁਝ ਕਰਦੇ ਆ, ਕਿਉਂਕਿ ਸਾਡੀ ਕੋਸ਼ਿਸ਼ ਹੈ ਕਿ ਅਸੀਂ ਐਕਸਪਰਟਸ ਜਿਹੜੇ ਹੈਗੇ ਆ ਕਿ ਉਸ ਏਰੀਏ ਦੇ ਲੈ ਕੇ ਆਈਏ। ਜਿਵੇਂ ਅੱਜ ਵਾਲੇ ਜਿਹੜਾ ਤੁਸੀਂ ਹੁਣ ਦੇਖੋਗੇ ਪ੍ਰੋਗਰਾਮ, ਇਹ ਤੋਂ ਬਾਅਦ ਰੀਅਲ ਸਟੇਟ ਐਕਸਪਰਟ, ਹਾਂਜੀ, ਮੋਟਲੀਅਰ ਜਿਹੜੇ ਮੋਟਲ ਖਰੀਦਦੇ ਹੈਗੇ ਆ, ਉਹਨਾਂ ਨਾਲ ਗੱਲਬਾਤ ਕੀਤੀ ਹੈ।
ਹੂੰ ਹੂੰ
ਇੱਥੋਂ ਦੇ ਲੋਕਲ ਕਾਰੋਬਾਰੀ ਜਿਨ੍ਹਾਂ ਨੇ ਕਿ ਛੱਡ ਕੇ ਮੈਲਬਰਨ ਵੀ ਚਲੇ ਗਏ ਸੀ, ਵਾਪਸ ਕਿਉਂ ਆਏ, ਵੀ ਉਹ ਤਾਂ ਇੱਕ ਕਿਸਮ ਦਾ ਪੋਡਕਾਸਟ ਹੀ ਸੀ, ਗੱਲਬਾਤ ਹੀ ਸੀ, ਖੁੱਲੀ ਗੱਲਬਾਤ ਸੀ।
ਵਾਪਸ ਕਿਉਂ ਆਏ? ਹਾਂ, ਸ਼ੈਪਟਨ ਪੋਡਕਾਸਟ, ਹਾਂ, ਉਹ ਡਿਟੇਲ ਦੇ ਵਿੱਚ ਹੈਗੀ ਆ
ਹਾਂ, ਉਹ ਅਸੀਂ ਜਿਹੜੇ ਪ੍ਰੋਗਰਾਮ ਕੀਤੇ ਨੇ, ਤੁਸੀਂ ਅਗਲੇ ਜਿਹੜੇ 10-12 ਦਿਨਾਂ ਦੇ ਵਿੱਚ ਤੁਹਾਨੂੰ ਉਹ ਰਿਪੀਟ ਬਾਰ-ਬਾਰ ਤੁਹਾਡੇ ਸਾਹਮਣੇ ਆਉਣਗੇ ਤੇ ਇਹਨਾਂ ਨੂੰ ਜ਼ਰੂਰ ਸੁਣਿਓ ਤੇ ਫੀਡਬੈਕ ਵੀ ਦਿਓ।
ਆਉਂਦੇ ਦਿਨਾਂ 'ਚ।
ਇਹ ਤੋਂ ਬਾਅਦ ਹੁਣ ਅਸੀਂ ਅਗਲਾ ਸਫ਼ਰ ਅਗਲੇ ਸ਼ਹਿਰਾਂ ਵੱਲ ਵੀ ਆਉਣ ਵਾਲੇ ਦਿਨਾਂ 'ਚ ਕਰਾਂਗੇ। ਜੇਕਰ ਤੁਸੀਂ ਜਿਹੜੇ ਦੇਖਣ ਵਾਲੇ ਕਿਸੇ ਇੱਥੇ ਵਿਕਟੋਰੀਆ ਦੇ ਕਿਸੇ ਕਸਬੇ, ਕਿਸੇ ਪਿੰਡ, ਕਿਸੇ ਸ਼ਹਿਰ ਦੇ ਵਿੱਚ ਦੂਰ ਦੁਰਾਡੇ ਰਹਿੰਦੇ ਆ, ਤੁਸੀਂ ਵੀ ਸਾਡੇ ਨਾਲ ਰਾਬਤਾ ਕਰ ਸਕਦੇ ਆ, ਅਸੀਂ ਤੁਹਾਡੇ ਤੱਕ ਚੱਲ ਕੇ ਆਵਾਂਗੇ ਜੀ ਤੇ ਅਸੀਂ ਤੁਹਾਡੀ ਗੱਲਬਾਤ ਜਿਹੜੀ ਹੈਗੀ ਆ ਕਿ ਰੱਖਾਂਗੇ, ਤਾਂ ਕਿ ਸਾਡੀ ਕਮਿਊਨਿਟੀ, ਸਾਡਾ ਭਾਈਚਾਰਾ ਇਕੱਲੇ ਉੱਥੇ ਹੀ ਨਾ ਵਸੇ, ਹੋਰ ਵੀ ਸੰਭਾਵਨਾਵਾਂ ਨੂੰ, ਹੋਰ ਵੀ ਉਹਨਾਂ ਨੂੰ ਜਾਣੀ ਕਿ ਫਰੋਲਣ ਦਾ, ਉਹਨਾਂ ਨੂੰ ਜਿਹੜਾ ਕਹਿ ਸਕਦੇ ਕਿ ਉਹਨਾਂ ਨੂੰ ਮਾਪਣ ਦਾ, ਮਾਨਣ ਦਾ ਜਿਹੜਾ ਕਿ ਯਤਨ ਕਰੇ,
ਹੂੰ ਬਿਲਕੁਲ ਜੀ, ਪਤਾ ਲੱਗਦਾ ਰਹੇ। ਹਾਂ, ਕਰੇ, ਸਹੀ ਗੱਲ, ਘੇਰਾ ਵਾਈਡ ਹੋਵੇ।
ਘੇਰਾ ਬਾਈਟ ਹੋਵੇ। ਹਾਂਜੀ, ਸੋ ਉਹੀ ਆ। ਬਾਕੀ ਬਾਬੇ ਨਾਨਕ ਦਾ ਸੰਕਲਪ ਹੀ ਟਹਿਣਾ ਸਾਹਿਬ ਇਹ ਉੱਜੜ ਜਾਓ ਦਾ, ਕਿਉਂਕਿ ਸਾਡਾ ਬਸਦੇ ਰਹਿਣਾ ਸਾਡੇ ਉੱਜੜ ਜਾਓ ਦੇ ਸੰਕਲਪ ਦੇ ਵਿੱਚ ਹੀ ਪਿਆਗਾ ਹੈ ਜੀ।
ਸਹੀ ਗੱਲ ਹੈ। ਹਾਂ, ਸਹੀ ਗੱਲ ਹੈ, ਸਹੀ ਸਹੀ ਸਹੀ।
ਸੋ ਉਹ ਲੈ ਕੇ ਆਪਾਂ ਤੁਰੇ ਫਿਰਦੇ ਆ ਤੇ ਇਹਦੇ ਨਾਲ ਟਹਿਣਾ ਸਾਹਿਬ ਲਈਏ ਇਜਾਜ਼ਤ ਜੀ।
ਹਾਂ, ਬਿਲਕੁਲ ਜੀ,
ਜੀ, ਤੇ ਤੁਸੀਂ ਝੀਲ ਦੇ ਜਿਹੜੇ ਪਿੱਛੇ ਰਣਜੀਤ ਸਿੰਘ ਹੋਰਾਂ ਨੇ ਕੁਝ ਲਈਆਂ ਨੇ ਫੋਟੋਆਂ, ਉਹਨਾਂ ਦੇ ਨਾਲ ਤੁਸੀਂ ਉਹਨਾਂ ਦਾ ਮਾਣੋ ਆਨੰਦ ਤੇ ਪਰਿਵਾਰ ਸਮੇਤ ਜੇ ਤੁਹਾਡਾ ਵੀ ਚਿੱਤ ਕਰੇ ਤੁਸੀਂ ਭਾਈ ਆ ਨਗੈਂਬੀ ਵਾਲੀ ਲੇਕ ਦੇ ਉੱਤੇ ਆ ਸਕਦੇ ਆ ਤੇ ਵਧੀਆ ਇੱਥੇ ਤੁਸੀਂ ਵੀਕਐਂਡ ਆਪਣਾ ਸਪੈਂਡ ਕਰ ਸਕਦੇ। ਬਹੁਤ ਸਾਰੇ ਦੋਸਤ ਇੱਥੇ ਆ ਕੇ ਗਏ ਹੋਣਗੇ, ਪਰ ਜਿਹੜੇ ਨਹੀਂ ਗਏ ਆ ਕੇ ਗਏ, ਉਹ ਇਹ ਖੂਬਸੂਰਤ ਇਹ ਆਨੰਦ ਮਾਣ ਸਕਦੇ ਆ ਜੀ।
ਆਨੰਦ ਮਾਣ ਸਕਦੇ ਆ।
ਮਿਹਰਬਾਨੀ, ਸ਼ੁਕਰੀਆ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।